ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ Time Change Podcast ਦੇ ਵਿੱਚ, ਪਾਰਟ ਥ੍ਰੀ ਦੇ ਵਿੱਚ। ਅੱਜ ਅਸੀਂ ਗੱਲ ਕਰਦੇ ਹਾਂ ਉਸ ਸੱਚ ਦੀ ਜਿਸ ਨੂੰ ਅਸੀਂ ਅਕਸਰ ਅਣਦੇਖਾ ਕਰ ਦਿੰਦੇ ਹਾਂ। ਦੋਸਤੋ, ਭਾਰਤ ਹੁਣ ਉਹ ਭਾਰਤ ਨਹੀਂ ਰਿਹਾ। ਭਾਰਤ ਦੇਸ਼ ਨੂੰ ਹੁਣ ਵੱਧ ਰਹੇ ਬਿਜ਼ਨਸ ਮਾਰਕੀਟ ਦੇ ਵਿੱਚ ਇੱਕ ਮੰਨਿਆ ਗੰਨਿਆ ਦੇਸ਼ ਜਾਣਿਆ ਜਾ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਭਾਰਤ ਵਿੱਚ ਕਾਰੋਬਾਰ ਦੇ ਬਹੁਤ ਹੀ ਅਲੱਗ-ਅਲੱਗ ਤਰੀਕੇ ਜਿਹੜੇ ਆ ਕਿ ਬਿਜ਼ਨਸ ਦੇ ਅਵੇਲੇਬਲ ਨੇ, ਜਿਸ ਵਿੱਚ ਮੋਬਾਇਲ ਤੋਂ ਲੈ ਕੇ ਟੈਕਨੋਲੋਜੀ ਤੱਕ ਬਿਜ਼ਨਸ ਜਿਹੜਾ ਕਿ ਅਵੇਲੇਬਲ ਹੋ ਚੁੱਕਾ ਹੈ ਭਾਰਤ ਵਿੱਚ। ਸੋ ਅੱਜ ਹਰ ਖੇਤਰ ਦੇ ਵਿੱਚ ਨਵੇਂ ਕਾਰੋਬਾਰ ਸ਼ੁਰੂ ਹੋ ਰਹੇ ਨੇ, ਜਿਸ ਵਿੱਚ ਸਰਕਾਰ ਵੀ ਆਪਣੀਆਂ ਯੋਜਨਾਵਾਂ ਦੇ ਨਾਲ ਮਦਦ ਕਰ ਰਹੀ ਆ ਕਿ ਜੋ ਪੰਜਾਬ ਦਾ ਯੂਥ ਹੈ ਉਸ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਉਹ ਆਪਣਾ ਇੱਥੇ ਹੀ ਭਾਰਤ ਵਿੱਚ ਬਿਜ਼ਨਸ ਇਸਟੈਬਲਿਸ਼ ਕਰ ਸਕਦਾ ਹੈ ਅਤੇ ਵਧੀਆ ਕਮਾਈ ਕਰ ਸਕਦਾ ਹੈ। ਨੰਬਰ ਦੋ 'ਤੇ ਆਉਂਦਾ ਹੈ ਕਿ ਭਾਰਤ ਵਿੱਚ ਨੌਕਰੀਆਂ ਦਾ ਵਾਧਾ ਬਹੁਤ ਹੀ ਜ਼ਿਆਦਾ ਹੋ ਗਿਆ ਹੈ, ਜਿਸ ਵਿੱਚ ਕਿ ਬੱਚੇ ਜੋ ਵੀ ਸਟੱਡੀ ਕਰਦੇ ਆ, ਖਾਸ ਕਰਕੇ I T technology ਦੇ ਵਿੱਚ, ਉਹਨਾਂ ਨੂੰ ਨੌਕਰੀਆਂ ਵਧੀਆ ਤਨਖਾਹਾਂ ਦੇ ਨਾਲ ਮਿਲ ਰਹੀਆਂ ਨੇ। ਜੇਕਰ ਅਸੀਂ ਵਧੀਆ ਕਾਲਜ ਜਾਂ ਯੂਨੀਵਰਸਿਟੀਆਂ ਦੇ ਵਿੱਚ ਆਪਣੀ ਸਟੱਡੀ ਕੰਪਲੀਟ ਕਰਦੇ ਹਾਂ ਤਾਂ ਅਸੀਂ ਵਧੀਆ ਕਿਸੇ I T company ਦੇ ਵਿੱਚ ਜੋਬ ਕਰਕੇ ਵਧੀਆ ਤਨਖਾਹ ਦੇ ਉੱਤੇ ਆਪਣੀ ਜਿਹੜੀ ਹੈ ਕਿ ਲਾਈਫ ਜਿਹੜੀ ਹੈ ਸਪੈਂਡ ਕਰ ਸਕਦੇ ਹਾਂ। ਨੰਬਰ ਤਿੰਨ 'ਤੇ ਆਉਂਦਾ ਹੈ ਕਿ ਪਹਿਲਾਂ ਹੁੰਦਾ ਸੀਗਾ ਕਿ ਸਾਨੂੰ ਤਨਖਾਹਾਂ ਬਹੁਤ ਘੱਟ ਮਿਲਦੀਆਂ ਨੇ, ਪਰ ਹੁਣ ਦੇ ਸਮੇਂ ਵਿੱਚ ਜਿੱਦਾਂ ਜਿੱਦਾਂ ਭਾਰਤ ਦਾ ਬਿਜ਼ਨਸ ਗਰੋਥ ਕਰ ਰਿਹਾ ਆ, ਉੱਦਾਂ ਉੱਦਾਂ ਜਿਹੜੇ ਇੰਪਲੋਇਰਸ ਨੇ ਉਹਨਾਂ ਦੀਆਂ ਤਨਖਾਹਾਂ ਵੀ ਗਰੋਥ ਵੱਲ ਨੂੰ ਜਾ ਰਹੀਆਂ ਨੇ। ਸੋ ਭਾਵੇਂ ਡਾਲਰ ਦੀ ਕੀਮਤ ਇੱਕ ਰੁਪਏ ਦੇ ਬਰਾਬਰ ਬਹੁਤ ਜ਼ਿਆਦਾ ਆ, ਪਰ ਅਸੀਂ ਪੰਜਾਬ ਵਿੱਚ ਰਹਿ ਕੇ ਬਹੁਤ ਹੀ ਚੰਗੀ ਤਨਖਾਹ ਅਤੇ ਵਧੀਆ ਬਿਜ਼ਨਸ ਚਲਾ ਕੇ ਆਪਣੀ ਅਰਨਿੰਗ ਜਿਹੜੀ ਆ ਕਰ ਸਕਦੇ ਹਾਂ। ਸੋ ਗੱਲ ਮੁੱਕਦੀ ਆ ਕਿ ਜਿਸ ਤਰ੍ਹਾਂ ਭਾਰਤ ਵਿੱਚ ਬਿਜ਼ਨਸ ਦੀ ਗਰੋਥ ਹੋ ਰਹੀ ਆ, ਇਸ ਲਈ ਯੰਗਸਟਰ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ, ਜਿਸ ਦੇ ਨਾਲ ਕੀ ਫਾਇਦਾ ਹੋ ਸਕਦਾ ਆ ਕਿ ਉਹ ਇੱਕ ਤਾਂ ਆਪਣੇ ਪਰਿਵਾਰ ਦੇ ਕੋਲ ਰਹਿ ਸਕਦੇ ਆ, ਦੂਜਾ ਉਹਨਾਂ ਦੇ ਜਿਹੜੇ ਕਿਰਾਏ ਆ, ਰੈਂਟ ਆ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲੂਗਾ। ਸੋ ਜਿਹੜੀ ਇਹਨਾਂ ਦੀ ਇਹ ਇਸ ਤਰ੍ਹਾਂ ਰੈਂਟ ਦੇ ਉੱਤੇ ਜਿਹੜੀ ਸੈਲਰੀ ਜਾਂਦੀ ਆ, ਉਸਦਾ ਸੇਵਿੰਗ ਹੋਊਗੀ। ਦੂਜਾ ਨੰਬਰ ਆ ਕਿ ਆਪਣੇ ਪਰਿਵਾਰ ਦੇ ਕੋਲ ਰਹਿ ਸਕਦੇ ਆ। ਤੀਜਾ ਹੈ ਕਿ ਸੁੱਖ ਦੁੱਖ ਆਪਣਾ ਇਕੱਠੇ ਕਰ ਸਕ। ਸੋ ਭਾਰਤ ਵਿੱਚ ਵੱਖੋ ਵੱਖ ਤਰੀਕੇ ਦੇ ਨਾਲ ਬਿਜ਼ਨਸ ਜਿਹੜੇ ਆ ਕਿ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ, ਚਾਹੇ ਕੋਈ ਆਪਣਾ ਬਿਜ਼ਨਸ ਚਲਾਵੇ, ਚਾਹੇ ਕੋਈ ਉੱਥੇ ਨੌਕਰੀ ਕਰਦਾ ਆ, ਉਹਨੂੰ ਤਨਖਾਹ ਅਤੇ ਉਹਦੀ ਅਰਨਿੰਗ ਜਿਹੜੀ ਆ ਉਹ ਸਫੀਸ਼ੀਐਂਟ ਹੋਊਗੀ ਕਿ ਉਹ ਆਪਣੇ ਦੇਸ਼ ਵਿੱਚ ਰਹਿ ਕੇ ਵਧੀਆ ਤਰੀਕੇ ਨਾਲ ਜਿਹੜੀ ਆਪਣੀ ਲਾਈਫ ਆ ਉਹ ਸਪੈਂਡ ਕਰ ਸਕਦਾ ਆ, ਜਿਨ੍ਹਾਂ ਵਿੱਚ I T ਕੰਪਨੀਆਂ ਸਭ ਤੋਂ ਪਹਿਲੇ ਨੰਬਰ 'ਤੇ ਆਉਂਦੀਆਂ ਨੇ। ਦੂਜੇ ਨੰਬਰ 'ਤੇ ਆਉਂਦੇ ਆ ਕਿ ਜਿੱਦਾਂ ਕਿ ਮੈਨੂਫੈਕਚਰਿੰਗ ਫੈਕਟਰੀਜ਼ ਹੁੰਦੀਆਂ ਨੇ, ਕਾਰਖਾਨੇ ਹੁੰਦੇ ਨੇ, ਉੱਥੇ ਵਧੀਆ ਸੈਲਰੀਜ਼ ਮਿਲਦੀਆਂ ਨੇ, ਸ ਵਧੀਆ ਬਿਜ਼ਨਸ ਚੱਲਦੇ ਨੇ। ਤੀਜੇ ਨੰਬਰ 'ਤੇ ਆਉਂਦਾ ਆ ਕਿ ਸਰਵਿਸ ਸੈਕਟਰ ਜਿਹੜੇ ਆ ਅਲੱਗ ਅਲੱਗ ਤਰੀਕੇ ਦੇ, ਜਿੱਦਾਂ ਕਿ ਗੱਡੀਆਂ ਹੋ ਗਈਆਂ, ਬਾਈਕਸ ਹੋ ਗਏ ਆ, ਵਗੈਰਾ ਵਗੈਰਾ, ਕਈ ਤਰੀਕਿਆਂ ਦੇ ਜਿਹੜੇ ਬਿਜ਼ਨਸ ਆ ਉਹ ਅਵੇਲੇਬਲ ਹੋ ਚੁੱਕੇ ਨੇ ਭਾਰਤ ਦੇ ਵਿੱਚ। ਸੋ ਯੰਗਸਟਰ ਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ ਅਤੇ ਆਪਣਾ ਬਿਜ਼ਨਸ ਇੱਥੇ ਸਟਾਰਟ ਕਰਕੇ ਆਪਣੀ ਫੈਮਿਲੀ ਦੇ ਨਾਲ ਰਹਿ ਸਕਦੇ ਆ ਅਤੇ ਵਧੀਆ ਜੀਵਨ ਜਿਹੜਾ ਆ ਸਪੈਂਡ ਕਰ ਸਕਦੇ ਆ। ਸੋ ਮੈਂ ਤੁਹਾਡੇ ਕੋਲੋਂ ਰਾਏ ਲੈਣਾ ਚਾਹੁੰਦਾ ਹਾਂ, ਕੀ ਤੁਸੀਂ ਮੇਰੀ ਇਸ ਗੱਲ ਦੇ ਨਾਲ ਐਗਰੀ ਕਰਦੇ ਆ?